ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਸ ਕਰਦਾ ਵਧੀਆ ਹੀ ਹੋਵੋਗੇ। ਤੇ ਬਾਈ ਅੱਜ ਮੀਂਹ ਦਾ ਕਹਿਰ ਬਹੁਤ ਹੋ ਰਿਹਾ ਗਾ ਤੇ ਆਹ ਨਰਮੇ ਦਾ ਬੁਰਾ ਹਾਲ ਹੋ ਗਿਆ। ਨਰਮਾ ਦਿਖਾਉਣੇ ਆ ਤੁਹਾਨੂੰ ਨਰਮੇ ਦਾ ਯਾਰ। ਮੰਨ ਲਓ ਲੋਕ ਜਿਹੜੇ ਨੇ ਪੱਕੇ ਖਾਲਾਂ ਵਾਲਾ ਪਾਣੀ ਵੀ ਇੱਧਰ ਛੱਡੀ ਜਾਂਦੇ ਨੇ। ਸਾਰਾ ਪਾਣੀ ਮੈਨੂੰ ਲੱਗਦਾ ਇੱਕ ਤਾਂ ਗੋਡੇ ਗੋਡੇ ਹੋ ਗਿਆ। ਤੇ ਆਹ ਵੇਖੋ, ਨਰਮੇ ਦਾ ਹਾਲ ਵੇਖ ਲਓ, ਜਮਾਂ ਮਾੜਾ ਹਾਲ ਹੋ ਗਿਆ। ਇਹਦਾ ਆਸ ਤਾਂ ਨਹੀਂ ਹੈਗੀ, ਹੁਣ ਤਾਂ ਨਹੀਂ ਖਿੰਡਦਾ ਇਹ, ਡੁੱਬਣ ਲੱਗ ਗਿਆ ਡਿੱਗ ਕੇ। ਪਾਣੀ ਬਾਹਲਾ ਹੋ ਗਿਆ। ਲੋਕ ਪੱਕੇ ਖਾਲਾਂ ਵਾਲਾ ਵੀ ਹੁਣ ਇੱਧਰ ਛੱਡਣ ਲੱਗ ਗਏ ਖਾਲਾਂ 'ਚ ਵੀ। ਆਪਦਾ ਲੋਟ ਦੇਖਦੇ ਆ ਲੋਕ, ਦੂਜੇ ਨੂੰ ਨਹੀਂ ਦੇਖਦੇ ਹੈਗੇ ਵੀ ਕਿਵੇਂ ਆ ਉਹਦਾ ਗਾਹਾਂ ਕਿੱਥੇ ਪੈਂਦਾ ਉਹ ਪਾਣੀ। ਅਗਲਾ ਆਪਦਾ ਕੱਢਣ ਦਾ ਕਰਦਾ ਪਾਣੀ ਵੀ ਆਪਾਂ ਕੱਢਤਾ, ਚੱਲ ਵੀ ਆਪਾਂ ਨੇ ਕੀ ਲੈਣਾ, ਗਾਹਾਂ ਜਿਹਦੇ ਮਰਜ਼ੀ ਜਾਵੇ। ਆਹ ਜਿਹੜਾ ਨਰਮਾ ਬਾਈ ਦੇਖੋ ਬੰਦੇ ਜਿਹੜਾ ਸਾਰਾ ਖਰਾਬ ਹੋ ਗਿਆ, ਡੁੱਬਣ ਲੱਗ ਗਿਆ ਇਹ, ਟੇਢਾ ਹੋ ਗਿਆ ਸਾਰਾ। ਆਹ ਵੇਖੋ, ਸਾਰਾ ਨੁਕਸਾਨ ਹੋ ਗਿਆ। ਮੀਂਹ ਹੁਣ ਹਟਿਆ ਗਾ, ਕੱਲ੍ਹ ਰਾਤ, ਕੱਲ੍ਹ ਤੜਕੇ 3 ਵਜੇ ਦਾ ਪੈ ਕੇ ਸਾਰੀ ਰਾਤ ਹੋ ਗਈ ਤੇ ਅੱਜ ਹੋ ਗਿਆ, ਵੱਜ ਗਏ ਹੁਣ 3 ਵੱਜ ਗਏ। ਫੁੱਲ ਨੁਕਸਾਨ ਕਰਤਾ ਬਾਈ। ਤੇ ਬਾਈ ਜੇ ਇਹਦਾ ਕੋਈ ਬਚਣ ਦਾ ਸਾਧਨ ਹੈਗਾ ਨਰਮੇ ਦਾ ਤਾਂ ਜ਼ਰੂਰ ਦੱਸਿਓ ਵੀ ਕਰ ਦਾਂਗੇ ਆਪਾਂ ਖੇਚਲ ਜਿਹੇ ਜੀ ਹੋਈ। ਆ ਵੇਖੋ, ਇਹ ਡੁੱਬਣ ਲੱਗ ਗਿਆ ਬਾਈ, ਡਿੱਗ ਗਿਆ ਨਾ, ਮਾੜਾ ਸਿੱਧਾ ਸੀਗਾ ਨਰਮਾ, ਫਲ ਇਹਨੇ ਫੁੱਲ ਚੱਕਿਆ ਹੋਇਆ ਸੀ। ਆ ਵੇਖੋ, ਫਲ ਫੁੱਲ ਚੱਕਿਆ ਹੋਇਆ ਸੀਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਨਰਮਾ ਬਹੁਤ ਵਧੀਆ ਸੀ ਐਤਕੀਂ। ਐਤਕੀਂ ਰੱਬ ਨੇ ਮਾਰ ਪਾਤੀ ਇੱਧਰੋਂ, ਨਹੀਂ ਗੁਲਾਬੀ ਸੁੰਡੀ ਆ ਜਾਂਦੀ ਆ, ਐਤਕੀਂ ਇੱਧਰੋਂ ਮਾਰ ਪੈ ਗਈ। ਆ ਸਾਰਾ ਦਿਖਾਉਣਾ ਤੁਹਾਨੂੰ, ਬੁਰਾ ਹਾਲ ਹੀ ਹੋ ਰਿਹਾ। ਪਾਣੀ ਬਾਹਲਾ ਹੋ ਗਿਆ, ਮੈਨੂੰ ਲੱਗਦਾ 2-2 ਫੁੱਟ ਗੋਡੇ ਗੋਡੇ ਪਾਣੀ ਚੜ੍ਹ ਗਿਆ। ਸਾਰਾ ਨਰਮੇ ਦਾ ਨਾਸ ਵੱਜਣ ਲੱਗ ਗਿਆ। ਆ ਡਿੱਗ ਕੇ ਵਿਛ ਗਿਆ ਸਾਰਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ, ਤੇ ਲਾਈਕ ਵੀ ਜ਼ਰੂਰ ਕਰ ਦਿਓ। ਜਿਵੇਂ ਟਿੰਡੇ ਦਿਖਾਉਣੇ, ਜਿਵੇਂ ਆਹ ਸੀਗੇ, ਇਹ ਕੋਈ ਕੰਮ ਦੇ ਟਿੰਡੇ ਨਹੀਂ ਜਿਹੜੇ ਹੁਣ ਖਿੰਡਣੇ ਸੀਗੇ, ਸਾਰੇ ਦਾ ਨਾਸ। ਪਾਣੀ ਆਈ ਵੀ ਪਿੱਛੋਂ ਵੀ ਬਾਹਲਾ ਜਾਂਦਾ ਹਾਲੇ, ਮੈਨੂੰ ਐਂ ਲੱਗਦਾ ਵੀ ਊਂ ਨਾ ਡੁੱਬ ਜੇ ਨਰਮਾ ਹੀ ਸਾਰਾ। ਇਹਦਾ ਕੋਈ ਹੱਲ ਜ਼ਰੂਰ ਦੱਸਿਓ। ਸਾਰਾ ਨੁਕਸਾਨ ਹੋ ਗਿਆ। ਜੀਰੀ ਦਾ ਬਈ ਪਾਣੀ ਪੂਣੀ ਸੁਕਾ ਕੇ ਫੇਰ ਵੀ ਚੱਲ ਪੂ, ਨਰਮੇ 'ਚ ਜੇ 2 ਦਿਨ ਪਾਣੀ ਖੜ ਗਿਆ, ਜਮਾਂ ਤਹਿਸ ਨਹਿਸ ਕਰ ਦੂ। ਆ ਬਾਈ ਕੋਠੇ ਕੂਠੇ 'ਚ ਵੜ ਗਿਆ ਪਾਣੀ, ਸਾਰਾ ਬੁਰਾ ਹਾਲ ਕਰਤਾ। ਆ ਦੇਖ ਲਓ, ਇੰਨਾ ਇੰਨਾ ਪਾਣੀ ਆ ਬਾਈ ਉਰੇ, ਗੋਡੇ ਗੋਡੇ ਪਾਣੀ। ਇੱਧਰੋਂ ਵੀ ਆਈ ਜਾਂਦਾ ਗਾ, ਹੋਰ ਫੁੱਲ ਪਾਣੀ ਆਈ ਜਾਂਦਾ।